ਵੀਰੋ, ਸਵਾਏ ਸਰਪੰਚੀਆਂ ਵੇਚਣ ਤੋਂ, ਸਵਾਏ ਲੋਕਾਂ ਨੂੰ ਲੁੱਟਣ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ। ਅੱਜ ਫੇਰ ਮੇਰੇ ਵੀਰੋ ਆਪਣੇ ਆਪ ਨੂੰ ਕਦੀ ਆਪੇ ਹੀ ਪੰਥ ਚੋਂ ਬਾਹਰ ਹੋ ਜਾਂਦੇ ਆ, ਆਪੇ ਹੀ ਅੰਦਰ ਆ ਜਾਂਦੇ ਆ, ਰੋਜ਼ ਡਰਾਮੇਬਾਜ਼ੀ ਕਰਦੇ ਫਿਰਦੇ ਆ। ਮੇਰੇ ਵੀਰੋ, ਆਹ ਤੁਹਾਡੀਆਂ ਨੀਲੀਆਂ, ਤੁਹਾਡੀਆਂ ਪੀਲੀਆਂ ਦਸਤਾਰਾਂ, ਸਾਨੂੰ ਕਿਸੇ ਤੋਂ ਪੰਥ ਹੋਣ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਪੰਥ ਆਹ ਬੈਠਾ, ਕੌਮ ਆਹ ਬੈਠੀ ਜਿਹੜੀ ਆ ਸਾਹਮਣੇ ਬੈਠੀ। ਇੱਕ ਰਾਈਟਰ ਨੇ ਬੜਾ ਵਧੀਆ ਲਿਖਿਆ ਸੀ, ਹਾਲ ਪਾ ਰਿਹਾ ਦੁਸ਼ਮਣਾਂ ਤੋਂ ਵੱਧ ਕੇ ਸਾਨੂੰ ਆਪਣਿਆਂ ਨੇ ਮਾਰੇ। ਸਾਡਾ ਤੁਹਾਡੇ ਹੀ ਪਿੰਡ ਦਾ ਨੌਜਵਾਨ ਹੈ, ਪੱਤਰਕਾਰ ਭਰਾ, ਬੜੀ ਵਧੀਆ ਸੋਚ ਰੱਖਦਾ ਹੈ। ਮੈਨੂੰ ਸਵਾਲ ਕਰ ਰਿਹਾ ਸੀ, ਮੈਨੂੰ ਅੱਜ ਹੀ, ਮੈਂ ਤਾਂ ਪੜ੍ਹਿਆ ਹੀ ਨਹੀਂ, ਮੈਨੂੰ ਕਹਿੰਦਾ ਜੀ ਜਿਹੜੇ 328 ਸਰੂਪ ਮਹਾਰਾਜ ਸਾਹਿਬ ਦੇ ਗੁੰਮ ਹੋਏ ਸੀ, ਜਿਹੜੀ ਸਰਕਾਰ ਨੇ ਜਿਨ੍ਹਾਂ ਲੋਕਾਂ ਤੇ ਪਰਚਾ ਕੀਤਾ ਤੇ ਇਹਨਾਂ ਦੇ ਜਿਹੜੇ ਲੀਡਰ ਧਾਮੀ ਹੋਣੀਂ, ਉਹ ਕਹਿੰਦੇ ਆ ਜੀ ਸਰਕਾਰ ਸਾਡੇ ਕੰਮਾਂ 'ਚ ਦਖਲ ਨਾ ਦੇਵੇ। ਲੈ ਦੱਸੋ ਜੀ, ਜਿਹੜੇ 328 ਸਰੂਪ ਜਿਹੜੇ ਗੁੰਮ ਹੋਏ ਸੀ, ਜਿਨ੍ਹਾਂ ਭਾਈ ਵਡਾਲੇ ਨੇ ਲੜਾਈ ਲੜੀ, ਸਰਕਾਰ ਨੇ ਗੱਲ ਮੰਨੀ ਤੇ ਉਹਨਾਂ ਲੋਕਾਂ ਤੇ ਪਰਚਾ ਦੇਤਾ, ਤੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਉਹ ਕਹਿੰਦੇ ਜੀ ਸਰਕਾਰ ਸਾਡੇ ਕੰਮਾਂ 'ਚ ਦਖਲ ਨਾ ਦੇਵੇ। ਉਹ ਦੱਸੋ, ਤੁਹਾਨੂੰ ਤਾਂ ਸਵਾਗਤ ਕਰਨਾ ਚਾਹੀਦਾ ਸੀ, ਤੁਹਾਨੂੰ ਤਾਂ ਇਸ ਕੰਮ ਦਾ ਅੱਗੇ ਹੋ ਕੇ ਕਹਿਣਾ ਚਾਹੀਦਾ ਸੀ ਕਿ ਸਰਕਾਰ ਨੇ ਵਧੀਆ ਕੰਮ ਕੀਤਾ ਹੈ। ਸੋ ਭਰਾਓ, ਇਹ ਲੋਕ ਜਿਹੜੇ ਪੰਥ ਦੇ ਮਖੌਟੇ ਪਾ ਕੇ ਬੈਠੇ ਆ, ਇਹਨਾਂ ਤੋਂ ਬਚਣ ਦੀ ਲੋੜ। ਸਾਡੀ ਕੌਮ ਦਾ ਦੁਸ਼ਮਣ ਨੁਕਸਾਨ ਨਹੀਂ ਕਰ ਸਕੇ ਜਿੰਨਾ ਬਾਦਲ ਟੋਲੇ ਨੇ ਕਰਤਾ, ਜਿੰਨਾ ਇਹਨਾਂ ਨੇ ਕਰਤਾ, ਜਿਨ੍ਹਾਂ ਨੂੰ ਅਸੀਂ ਦੁਸ਼ਮਣ। ਇਹੋ ਜਿਹੀ ਰਾਜਨੀਤੀ ਨਹੀਂ ਕੀਤੀ ਦੋ ਭਰਾਵਾਂ ਨੂੰ ਲੜਾਉਣ ਵਾਲੀ। ਮੈਂ ਸਿਰ ਜੋੜਨ ਦੀ ਸਿਆਸਤ ਕੀਤੀ ਹੈ, ਮੈਂ ਲੋਕਾਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਲੋਕਾਂ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਵੀਰੋ, ਜਿਹੜੇ ਇਹ ਲੋਕ ਜਿਹੜੇ ਘਰਾਂ ਦੇ ਘਰ ਪਾੜਦੇ ਰਹੇ ਆ, ਜਿਹੜੇ ਲੋਕਾਂ ਨੂੰ ਵੀਰੋ ਲੜਾਉਂਦੇ ਰਹੇ ਆ, ਅੱਜ ਫੇਰ ਉਹ ਦੁਬਾਰਾ ਤਰਲੋ ਮੱਛੀ ਹੋ ਰਹੇ ਆ। ਅੱਜ ਬੜਾ ਵੀਰੋ ਉਹਨਾਂ ਨੂੰ ਸ਼ੌਂਕ ਚੜ੍ਹਿਆ ਪਿਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਵੀਰੋ ਅਸੀਂ ਅੱਗੇ ਆ ਜਾਈਏ। ਪਰ ਮੇਰੇ ਵੀਰੋ, ਹੁਣ ਉਹਨਾਂ ਦਾ ਮੇਲਾ ਜਿਹੜਾ ਸੁਰ ਸਿੰਘ ਸਾਹਿਬ ਕਹਿ ਰਹੇ ਸੀ ਕਿ ਐਮਐਲਏ ਸਾਹਿਬ ਕਹਿੰਦੇ ਮੈਂ ਇੰਨਾ ਸ਼ਰੀਫ ਨਹੀਂ, ਭਰਾਵਾ ਸ਼ਰੀਫ ਹਾਂ। ਜਿਹੜੇ ਸ਼ਰੀਫ ਭਰਾ, ਉਹਨਾਂ ਲਈ ਮੈਂ ਬਹੁਤ ਸ਼ਰੀਫ ਹਾਂ। ਮੈਂ ਉਹਨਾਂ ਲਈ ਮੇਰੇ ਵੀਰ ਟੇਢਾ, ਜਿਹੜੇ ਆਪਣੇ ਆਪ ਨੂੰ ਸਮਝਦੇ ਅਸੀਂ ਬੜੇ ਨਾਡੂ ਖਾਂ ਵਾਂ। ਲੜਾਈ ਉਹ ਹੁੰਦੀ ਜੇ ਬਰਾਬਰ ਦੇ ਬੰਦੇ ਨਾਲ ਲੜੀਏ। ਮੇਰਾ ਆਮ ਬੰਦੇ ਨਾਲ ਕੋਈ ਰੌਲਾ ਨਹੀਂ, ਰੌਲਾ ਵੱਡਿਆਂ ਨਾਲ ਵਾ, ਜਿਹੜੇ ਆਪਣੇ ਆਪ ਨੂੰ ਨਾਡੂ ਖਾਂ ਸਮਝਦੇ ਆ। ਮੈਂ ਉਹਨਾਂ ਦੀਆਂ ਕਦੀ ਗਿੱਦੜ ਭਿੰਬੀਆਂ ਤੋਂ ਨਾ ਡਰਿਆ ਤੇ ਨਾ ਮੈਂ ਡਰਨ ਵਾਲਾ। ਨੱਪ ਕੇ ਲੰਘਾ ਦਿਆਂਗੇ ਜਿਹੜੇ ਇਹੋ ਜਿਹੇ ਤੁਰੇ ਫਿਰਦੇ ਆ। ਮੇਰੇ ਵੀਰੋ, ਮੈਂ ਕਦੀ ਵੀ ਕਿਸੇ ਦੀ ਸ਼ਾਨ ਦੇ ਖਿਲਾਫ, ਕਦੀ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਆਪਾਂ ਲਫ਼ਜ਼ ਨਹੀਂ ਵਰਤੇ। ਪਰ ਮੈਨੂੰ ਉਦੋਂ ਅਫਸੋਸ ਹੁੰਦਾ ਹੈ ਜਦੋਂ ਮੇਰੇ ਵੀਰ ਇਹ ਲੋਕ ਟੌਂਚਾਂ ਕਰਦੇ ਆ। ਇਹ ਪਹਿਲਾਂ ਮੇਰੇ ਵੀਰੋ ਇੱਥੇ ਟਿੱਚਰਾਂ ਕਰਦੇ ਹੁੰਦੇ ਸੀ। ਜਦੋਂ ਮੈਂ ਇੱਥੇ ਤੁਰਿਆ ਫਿਰਦਾ ਸੀ ਨਾ, ਤੇ ਮੈਨੂੰ ਕਹਿੰਦੇ ਸੀ, "ਲੈ, ਇਹ ਐਮਐਲਏ ਬਣਨ ਨੂੰ ਫਿਰਦਾ, ਬਣ ਜੂਗਾ, ਇਹ ਬਣ ਜੂਗਾ?" ਪਰ ਤੁਹਾਡੀ ਸੰਗਤ ਦੀ ਕਿਰਪਾ ਹੋਈ, ਤੁਸੀਂ ਮੈਨੂੰ ਐਮਐਲਏ ਬਣਾਤਾ। ਫਿਰ ਮੈਨੂੰ ਕਹਿੰਦੇ ਸੀ, "ਲੈ, ਇਹਨੂੰ ਕੀ ਪਤਾ, ਇਹ ਕੰਮ ਕਰ ਲੂਗਾ?" ਹੁਣ ਵੀਰੋ, ਮੈਂ ਆ ਇੰਨੀ ਸੰਗਤ ਬੈਠੀ ਹੈ, ਮੇਰੇ ਨਾਲ ਪਿਛਲੇ ਜਿੰਨੇ ਵੀ ਐਮਐਲਏ ਬਣਦੇ ਰਹੇ ਆ, ਜਦੋਂ ਮਰਜ਼ੀ ਕਾਪੀ ਪੈਨ ਫੜ ਕੇ ਬੈਠ ਜਾਣ। ਜੇ ਆ 4 ਸਾਲਾਂ ਦੇ ਵਿੱਚ ਜਿਹੜੇ ਆਪਾਂ ਕੰਮ ਕੀਤੇ ਆ, ਜਾਂ ਜਿਹੜਾ ਸਾਲ ਬਾਕੀ ਰਹਿੰਦਾ, ਉਹਦੇ ਜਿਹੜੇ ਆਪਾਂ ਕੰਮ ਕਰਦੇ ਰਹਿਣੇ ਆ, ਮੇਰੇ ਬਰਾਬਰ ਤੇ ਮੇਰੇ ਵੀਰੇ 50 ਸਾਲਾਂ ਦਾ ਕੰਮ ਆਪਾਂ ਨੂੰ ਵਿਖਾਉਣ ਵੀ ਇਹਨਾਂ ਨੇ ਕੀ ਕੀਤਾ। ਸਤਿਕਾਰਯੋਗ ਵੀਰੋ, ਸਿਵਾਏ ਸਰਪੰਚੀਆਂ ਵੇਚਣ ਤੋਂ, ਸਿਵਾਏ ਲੋਕਾਂ ਨੂੰ ਲੁੱਟਣ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ। ਅੱਜ ਫੇਰ ਮੇਰੇ ਵੀਰੋ ਆਪਣੇ ਆਪ ਨੂੰ ਕਦੀ ਆਪੇ ਹੀ ਪੰਥ ਚੋਂ ਬਾਹਰ ਹੋ ਜਾਂਦੇ ਆ, ਆਪੇ ਹੀ ਅੰਦਰ ਆ ਜਾਂਦੇ ਆ, ਰੋਜ਼ ਡਰਾਮੇਬਾਜ਼ੀ ਕਰਦੇ ਫਿਰਦੇ ਆ। ਮੇਰੇ ਵੀਰੋ, ਆਹ ਤੁਹਾਡੀਆਂ ਨੀਲੀਆਂ, ਤੁਹਾਡੀਆਂ ਪੀਲੀਆਂ ਦਸਤਾਰਾਂ, ਸਾਨੂੰ ਕਿਸੇ ਤੋਂ ਪੰਥ ਹੋਣ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਪੰਥ ਆਹ ਬੈਠਾ, ਕੌਮ ਆਹ ਬੈਠੀ ਜਿਹੜੀ ਆ ਸਾਹਮਣੇ ਬੈਠੀ ਆ। ਇਹ ਜਿਹੜੇ ਮੇਰੇ ਵੀਰ ਆਪਣੇ ਆਪ ਨੂੰ ਐਵੇਂ ਰੋਜ਼ ਡਰਾਮੇਬਾਜ਼ੀਆਂ ਕਰਦੇ ਫਿਰਦੇ ਆ, ਜਿਨ੍ਹਾਂ ਨੇ ਵੀਰੋ, ਇੱਕ ਰਾਈਟਰ ਨੇ ਬੜਾ ਵਧੀਆ ਲਿਖਿਆ ਸੀ, ਹਾਲ ਪਾ ਰਿਹਾ, ਦੁਸ਼ਮਣਾਂ ਤੋਂ ਵੱਧ ਕੇ ਸਾਨੂੰ ਆਪਣਿਆਂ ਨੇ ਮਾਰਿਆ। ਓਨਾ ਸਾਡੀ ਕੌਮ ਦਾ ਦੁਸ਼ਮਣ ਨੁਕਸਾਨ ਨਹੀਂ ਕਰ ਸਕੇ ਜਿੰਨਾ ਬਾਦਲ ਟੋਲੇ ਨੇ ਕਰਤਾ, ਜਿੰਨਾ ਇਹਨਾਂ ਨੇ ਕਰਤਾ, ਜਿਨ੍ਹਾਂ ਨੂੰ ਅਸੀਂ ਦੁਸ਼ਮਣ ਕਹਿੰਦੇ ਸੀ। ਮੇਰੇ ਵੀਰੋ, ਅੱਜ ਸਾਡੇ ਗੁਰੂ ਸਾਹਿਬ, ਉਹਨਾਂ ਦਾ ਨਿਰਾਦਰ ਇਹਨਾਂ ਦੇ ਲੋਕਾਂ ਦੇ ਰਾਜ ਵਿੱਚ ਹੋਇਆ ਹੈ। ਅੱਜ ਮੈਨੂੰ ਇੱਥੇ ਸਾਡਾ ਤੁਹਾਡੇ ਹੀ ਪਿੰਡ ਦਾ ਨੌਜਵਾਨ ਹੈ, ਪੱਤਰਕਾਰ ਭਰਾ, ਬੜੀ ਵਧੀਆ ਸੋਚ ਰੱਖਦਾ ਹੈ। ਮੈਨੂੰ ਸਵਾਲ ਕਰ ਰਿਹਾ ਸੀ, ਮੈਨੂੰ ਅੱਜ ਹੀ, ਮੈਂ ਤਾਂ ਪੜ੍ਹਿਆ ਹੀ ਨਹੀਂ, ਮੈਨੂੰ ਕਹਿੰਦਾ ਜੀ, ਜਿਹੜੇ 328 ਸਰੂਪ ਮਹਾਰਾਜ ਸਾਹਿਬ ਦੇ ਗੁੰਮ ਹੋਏ ਸੀ, ਜਿਹੜੀ ਸਰਕਾਰ ਨੇ ਜਿਨ੍ਹਾਂ ਲੋਕਾਂ ਤੇ ਪਰਚਾ ਕੀਤਾ ਤੇ ਇਹਨਾਂ ਦੇ ਜਿਹੜੇ ਲੀਡਰ ਧਾਮੀ ਹੋਣੀਂ, ਉਹ ਕਹਿੰਦੇ ਆ ਜੀ ਸਰਕਾਰ ਸਾਡੇ ਕੰਮਾਂ 'ਚ ਦਖਲ ਨਾ ਦੇਵੇ। ਲੈ ਦੱਸੋ ਜੀ, ਜਿਹੜੇ 328 ਸਰੂਪ ਜਿਹੜੇ ਗੁੰਮ ਹੋਏ ਸੀ, ਜਿਨ੍ਹਾਂ ਭਾਈ ਵਡਾਲੇ ਨੇ ਲੜਾਈ ਲੜੀ, ਸਰਕਾਰ ਨੇ ਗੱਲ ਮੰਨੀ ਤੇ ਉਹਨਾਂ ਲੋਕਾਂ ਤੇ ਪਰਚਾ ਦੇਤਾ, ਤੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਉਹ ਕਹਿੰਦੇ ਜੀ ਸਰਕਾਰ ਸਾਡੇ ਕੰਮਾਂ 'ਚ ਦਖਲ ਨਾ ਦੇਵੇ। ਉਹ ਦੱਸੋ, ਤੁਹਾਨੂੰ ਤਾਂ ਸਵਾਗਤ ਕਰਨਾ ਚਾਹੀਦਾ ਸੀ, ਤੁਹਾਨੂੰ ਤਾਂ ਇਸ ਕੰਮ ਦਾ ਅੱਗੇ ਹੋ ਕੇ ਕਹਿਣਾ ਚਾਹੀਦਾ ਸੀ ਕਿ ਸਰਕਾਰ ਨੇ ਵਧੀਆ ਕੰਮ ਕੀਤਾ ਹੈ। ਸੋ ਭਰਾਓ, ਇਹ ਲੋਕ ਜਿਹੜੇ ਪੰਥ ਦੇ ਮਖੌਟੇ ਪਾ ਕੇ ਬੈਠੇ ਆ, ਇਹਨਾਂ ਤੋਂ ਬਚਣ ਦੀ ਲੋੜ ਹੈ। ਮੇਰੇ ਵੀਰੋ, ਜਿਹੜਾ ਪੰਥ ਹੈ, ਜੇ ਇਹ ਇੰਨੇ ਕੁ ਲੋਕ ਹੀ ਪੰਥ ਹੈ, ਤਾਂ ਫਿਰ ਜਿਹੜੇ ਆਹ ਲੋਕ ਹੈ ਜਾਂ ਜਿਹੜਾ ਬਾਹਰ ਦੁਨੀਆ ਦੇ ਵਿੱਚ ਵਸਦੇ ਸਿੱਖ ਜਾਂ ਆਪਣਾ ਪੰਜਾਬ, ਮੇਰੇ ਵੀਰੋ, ਜਿਹੜਾ ਸਵੇਰੇ ਉੱਠਣ ਵੇਲੇ ਬੱਚਾ ਵੀ ਮੇਰੇ ਵੀਰੋ ਗੁਰੂ ਸਾਹਿਬ ਦਾ ਨਾਂ ਲੈ ਕੇ ਉੱਠਦਾ ਹੈ, ਜਿਹੜਾ ਹਰੇਕ ਬੰਦਾ ਸਵੇਰੇ ਮਹਾਰਾਜ ਦੇ ਦਰਸ਼ਨ ਕਰਕੇ ਤੁਰਦਾ ਹੈ, ਤੇ ਮੇਰੇ ਵੀਰੋ ਉਹ ਪੰਥ ਅਸਲ 'ਚ ਉਹ ਹੈ, ਇਹ ਲੋਕ ਪੰਥ ਨਹੀਂ ਹੈਗੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਵੀਰੋ, ਤਕੜੇ ਹੋ ਜਾਓ। ਸੁਰ ਸਿੰਘ ਨਗਰ ਵਾਲਿਓ, ਤੁਸੀਂ ਆਪਣਾ ਮੇਰਾ ਪਰਿਵਾਰ ਜੇ, ਤੁਸੀਂ ਮੇਰੇ ਕੋਈ ਭਰਾ ਜੇ, ਤੁਸੀਂ ਕੋਈ ਮੇਰੇ ਪਿਤਾ ਦੇ ਸਮਾਨ ਜੇ, ਕੋਈ ਚਾਚੇ ਤਾਏ ਜੇ, ਆਪਾਂ ਇੱਥੇ ਸਦਾ ਹੀ ਸਾਰੇ ਭਰਾ ਇਕੱਠੇ ਰਹੇ ਆਂ। ਤੁਹਾਨੂੰ ਮੇਰੇ ਬਾਰੇ ਪਤਾ ਹੈ, ਤੁਹਾਨੂੰ ਮੇਰੇ ਬਾਰੇ ਕੋਈ ਭੁਲੇਖਾ ਨਹੀਂ। ਜੇ ਵੀਰੋ ਮੇਰੇ 'ਚ ਕੋਈ ਵਲ ਛਲ ਹੋਣ ਤੇ ਤੁਹਾਡੇ ਸਾਹਮਣੇ ਹੈ। ਮੈਂ ਕਦੀ ਵੀ ਇਹੋ ਜਿਹੀ ਰਾਜਨੀਤੀ ਨਹੀਂ ਕੀਤੀ ਦੋ ਭਰਾਵਾਂ ਨੂੰ ਲੜਾਉਣ ਵਾਲੀ। ਮੈਂ ਸਿਰ ਜੋੜਨ ਦੀ ਸਿਆਸਤ ਕੀਤੀ ਹੈ, ਮੈਂ ਲੋਕਾਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਲੋਕਾਂ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਵੀਰੋ, ਜਿਹੜੇ ਇਹ ਲੋਕ ਜਿਹੜੇ ਘਰਾਂ ਦੇ ਘਰ ਪਾੜਦੇ ਰਹੇ ਆ, ਜਿਹੜੇ ਲੋਕਾਂ ਨੂੰ ਵੀਰੋ ਲੜਾਉਂਦੇ ਰਹੇ ਆ, ਅੱਜ ਫੇਰ ਉਹ ਦੁਬਾਰਾ ਤਰਲੋ ਮੱਛੀ ਹੋ ਰਹੇ ਆ। ਅੱਜ ਬੜਾ ਵੀਰੋ ਉਹਨਾਂ ਨੂੰ ਸ਼ੌਂਕ ਚੜ੍ਹਿਆ ਪਿਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਵੀਰੋ ਅਸੀਂ ਅੱਗੇ ਆ ਜਾਈਏ, ਪਰ ਮੇਰੇ ਵੀਰੋ ਹੁਣ ਉਹਨਾਂ ਦਾ ਮੇਲਾ ਜਿਹੜਾ ਉਹ ਮੁੱਕ ਚੁੱਕਾ ਹੈ। ਸੋ ਭਰਾਓ, ਮੈਂ ਤੁਹਾਨੂੰ ਮੇਰੇ ਵੀਰੋ ਇੱਕ ਗੱਲ ਦੱਸਾਂ, ਤੁਸੀਂ ਵੱਡੇ ਭਰਾ ਹੋ, ਤੁਸੀਂ ਹਮੇਸ਼ਾ ਆਪਣੇ ਛੋਟੇ ਭਰਾ ਨੂੰ ਬਹੁਤ ਵੱਡਾ ਮਾਣ। ਮੈਂ ਜੇ ਸਮਝਾਂ ਤੇ ਮੇਰਾ ਸਦਾ ਹੀ ਜਿਹੜਾ ਸਿਰ ਹੈ ਉਹ ਤੁਹਾਡੇ ਚਰਨਾਂ ਅੱਗੇ ਝੁਕਦਾ ਹੈ, ਕਿਉਂਕਿ ਤੁਸੀਂ ਇੱਕ ਆਮ ਘਰ ਦੇ ਮੁੰਡੇ ਨੂੰ ਵੱਡਿਆਂ ਵੱਡਿਆਂ ਨਾਲ ਟਕਰਾਤਾ, ਜਿਹੜੇ ਆਪਣੇ ਆਪ 'ਚ ਨਾਢੂ ਖਾਂ ਕਹਿੰਦੇ ਸੀ, ਤੁਸੀਂ ਉਹਨਾਂ ਦੀਆਂ ਪਲਟੀਆਂ ਲਵਾਤੀਆਂ। ਤੇ ਅੱਜ ਵੀ ਵੀਰੋ, ਜੇ ਤੁਹਾਡੇ ਆਮ ਘਰ ਦਾ ਬੱਚਾ, ਤੁਹਾਡਾ ਪੁੱਤ, ਤੁਹਾਡਾ ਭਤੀਜਾ ਇਹ ਇਲੈਕਸ਼ਨ ਲੜ ਰਿਹਾ ਹੈ, ਸਾਡੀ ਭੈਣ ਹਰਭਿੰਦਰ ਕੌਰ ਇਲੈਕਸ਼ਨ ਲੜ ਰਹੀ ਹੈ, ਤੇ ਤਕੜੇ ਹੋ ਜਾਓ, ਇੱਥੋਂ ਬਹੁਤ ਵੱਡੀ ਲੀਡ ਜਿਹੜੀ ਆਪਾਂ ਇਸ ਪਿੰਡ ਵਿੱਚੋਂ ਕੱਢਣੀ ਹੈ। ਬਾਕੀ ਮੇਰੇ ਵੀਰੋ, ਜਿਹੜੀ ਸਾਡੇ ਸੁਰ ਸਿੰਘ ਸਾਹਿਬ ਗੱਲ ਕਰਕੇ ਗਏ ਆ ਚੇਅਰਮੈਨੀ ਦੀ, ਭਾਈ ਤੁਸੀਂ ਭਰਾ ਕਿਸਮਤ ਵਾਲੇ ਹੋ, ਤੁਹਾਨੂੰ ਪ੍ਰਮਾਤਮਾ ਨੇ ਸੁਰ ਸਿੰਘ ਸਾਹਿਬ ਡਾਇਰੈਕਟਰੀਆਂ ਬਖਸ਼ ਦੀਆਂ ਤੇ ਚੇਅਰਮੈਨੀ ਕਿੱਡੀ ਗੱਲ, ਪ੍ਰਮਾਤਮਾ ਦਾ ਉਹਨੂੰ ਪਤਾ ਹੁੰਦਾ, ਉਹਦੀ ਜਿਹੜੀ ਨਜ਼ਰ ਹੈ, ਗੁਰੂ ਸਾਹਿਬ ਦੀ ਜਿਹੜੀ ਨਜ਼ਰ ਹੈ, ਜੇ ਉਹ ਸਵੱਲੀ ਹੋ ਜੇ, ਉਹਦੀ ਮਿਹਰ ਹੋ ਜੇ, ਕੀ ਪਤਾ ਕਿਹਨੂੰ ਉਹਨੇ ਮੇਰੇ ਵੀਰੋ ਰਾਜ ਭਾਗ ਦੇ ਜਾਣਾ। ਨਾਲੇ ਜਿੱਦਣ ਜ਼ਿਲ੍ਹਾ ਪ੍ਰੀਸ਼ਦ ਦੀ ਇਹਨੂੰ ਟਿਕਟ ਦਿੱਤੀ ਹੈ, ਇਹਨੂੰ ਕਿਹੜਾ ਘਰ ਬੈਠੇ ਨੂੰ ਪਤਾ ਸੀ, ਸੁੱਤੇ ਪਏ ਨੂੰ ਟਿਕਟ ਦੇ ਦਿੱਤੀ ਵੀ ਭਰਾਵਾ ਆ ਜਾ। ਇੱਕ ਹੋਰ ਤੁਹਾਨੂੰ ਸਾਰੇ ਭਰਾਵਾਂ ਨੂੰ ਵੀਰੋ ਵਧਾਈ ਹੈ। ਆਹ ਬਲਾਕ ਸੰਮਤੀ ਮੈਂਬਰ ਤੁਹਾਡਾ ਪੁੱਤ ਰਾਣਾ ਤੇ ਗੁਰਮੀਤ ਇੱਧਰ ਬੈਠਾ ਹੈ। ਇਹ ਵੀਰੋ 100-100 ਚ ਬਲਾਕ ਸੰਮਤੀ ਮੈਂਬਰ ਬਣ ਗਏ ਜੇ ਕੱਲੀਆਂ ਫਾਈਲਾਂ ਫੜ ਕੇ।
ਇਹ ਮੇਰੇ ਵੀਰ, ਇਹ ਤੁਹਾਡੀ ਕਿਰਪਾ ਹੋਈ ਹੈ, ਤੁਹਾਡਾ ਤੁਸੀਂ ਆਸ਼ੀਰਵਾਦ ਦਿੱਤਾ ਸਾਰੇ ਭਰਾਵਾਂ ਨੇ। ਵੇਖੋ, ਇੱਕ ਗੱਲ ਜ਼ਰੂਰ ਹੈ, ਮੈਂ ਇਥੋਂ ਦੇ ਮੋਹਤਬਰ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੂੰ ਟਿਕਟ ਮੈਂ ਨਹੀਂ ਦਿੱਤੀ, ਮੈਂ ਮੋਹਤਬਰਾਂ ਨੂੰ ਕਹਿ ਤਾ ਕਿ ਭਾਈ ਦੱਸੋ ਕਿਹਨਾਂ ਨੂੰ ਟਿਕਟਾਂ ਦੇਣੀਆਂ ਹੈ, ਤੇ ਇਹਨਾਂ ਸਾਰੇ ਭਰਾਵਾਂ ਨੇ ਰਲ ਕੇ ਕਿਹਾ ਕਿ ਆਹ ਸਾਡੇ ਦੋ ਨੌਜਵਾਨ ਵੀਰ ਹੈ, ਇਹਨਾਂ ਨੂੰ ਲੜਾ ਦਿਓ। ਬੜੇ ਵੱਡੇ ਫਖਰ ਨਾਲ ਵੀਰੋ, ਇਹਨਾਂ ਨੇ ਇਹਨਾਂ ਦੋਵਾਂ ਭਰਾਵਾਂ ਨੂੰ, ਤੁਹਾਡੇ ਦੋ ਸੰਮਤੀ ਮੈਂਬਰ ਬਣ ਗਏ। ਭਰਾਵਾ, ਤੁਹਾਡੀ ਤੇ ਥੱਲੇ ਵੀ ਗੱਲ ਤੇ ਉੱਤੇ ਵੀ ਗੱਲ। ਹੁਣ ਤਾਂ ਵੱਡੀ ਗੱਲ ਹੋ ਗਈ ਸੁਰ ਸਿੰਘ ਵਾਲਿਆਂ ਦੀ। ਸੋ ਭਰਾਵੋ, ਉਧਰੋਂ ਜ਼ਿਲ੍ਹੇ 'ਚ ਵੀ ਸਾਡੇ ਭਰਾ ਜਿਹੜੇ ਆ, ਉਹ ਉੱਥੋਂ ਗਰਾਂਟਾਂ ਦੇ ਗੱਫੇ ਲੈ ਕੇ ਆਉਣਗੇ। ਇਹ ਬਲਾਕ ਸੰਮਤੀ ਦੇ ਮੈਂਬਰ ਬਣੇ ਆ, ਇਹ ਉੱਥੋਂ ਲੈ ਕੇ ਆਉਣਗੇ। ਸੋ ਵੀਰੋ, ਵਿਕਾਸ ਦੀ ਕੋਈ ਕਸਰ ਨਹੀਂ। ਮੈਂ ਇੱਕ ਗੱਲ ਦੱਸਾਂ ਵੀਰੋ, ਮੈਂ ਬੜਾ ਕਲੀਅਰ ਜਿਹਾ ਬੰਦਾ। ਮੈਂ ਹੁਣੇ ਪੱਤਰਕਾਰ ਭਰਾ ਮੈਨੂੰ ਪੁੱਛ ਰਿਹਾ ਸੀ, ਮੈਨੂੰ ਕਹਿੰਦੇ ਕੀ ਲੋਕਾਂ ਨੂੰ ਅਪੀਲ ਕਰੋਗੇ? ਮੈਂ ਕਿਹਾ ਯਾਰ, ਮੈਂ ਬੜੀ ਇਮਾਨਦਾਰੀ ਨਾਲ ਕੰਮ ਕੀਤਾ ਹੈ। ਜੇ ਅਸੀਂ ਕੋਈ ਚੰਗੇ ਕੰਮ ਕੀਤੇ, ਸਾਨੂੰ ਵੋਟਾਂ ਪਾ ਦਿਓ, ਜੇ ਨਹੀਂ ਕੀਤੇ ਤੇ ਭਾਈ ਨਾ ਪਾਇਓ।